ਗੱਲਾਂ ਇਸ ਵੇਲੇ ਕਹਿ ਲਈਏ ਕਿ ਟਿਕਾਣੇ ਲੱਗ ਰਹੀਆਂ, ਟਿਕਾਣੇ ਗੱਲਾਂ ਲੱਗ ਰਹੀਆਂ ਹਰਿਆਣੇ। ਸ਼ੁਰੂਆਤ ਹਰਿਆਣੇ ਤੋਂ ਕਰ ਲੈਂਦੇ ਹਾਂ ਸਰ, ਜਿੱਥੇ ਇਸ ਵੇਲੇ ਵੋਟਾਂ ਦਾ ਟ੍ਰੈਂਡ ਜਿਹੜਾ ਹੈ ਉਹ ਕਹਿ ਲਓ ਕਿ ਰਲਵਾਂ ਮਿਲਵਾਂ ਹੈ। ਜੇ ਆਪਾਂ ਦੇਖੀਏ ਤਾਂ ਗੁਰੂਗ੍ਰਾਮ ਦੇ ਵਿੱਚ 1 ਵਜੇ ਤੱਕ ਜੇ 27.70 ਪੋਲਿੰਗ ਸੀ, ਤਾਂ ਉੱਥੇ ਜਿੱਦਾਂ ਬਾਦਸ਼ਾਹਪੁਰ ਦੇ ਜੇ ਆਪਾਂ ਵਿੱਚ ਦੇਖੀਏ ਤਾਂ ਥੋੜ੍ਹੀ ਗੜਬੜ ਵੀ ਹੋਈ ਹੈ, ਤੇ ਪਟੌਦੀ ਸੀਟ ਤੇ 30.40 ਸੀਗਾ। ਬਾਦਸ਼ਾਹਪੁਰ ਉੱਥੇ 26 ਸੀਗਾ। ਯਾਨੀ ਜਿਹੜਾ ਵੋਟਾਂ ਦਾ ਟ੍ਰੈਂਡ ਹੈ ਸਰ, ਕਿ ਉਹ ਉੱਥੇ ਬਹੁਤ ਕੁਝ ਤੈਅ ਕਰਨ ਜਾ ਰਿਹਾ ਹੈ। ਨੂੰਹ ਦੇ ਵਿੱਚ ਦੱਸਦੇ ਆ ਕਿ ਕਾਂਗਰਸ ਬੀਐਸਪੀ ਦੇ ਜਿਹੜੇ ਕਾਰਕੁਨ ਆ, ਉਹਨਾਂ ਦੇ ਵਿੱਚ ਕਾਫੀ ਵੱਡਾ ਭੇੜ ਹੋਇਆ, ਪਥਰਾਅ ਹੋਇਆ। 36.69% ਇੱਥੇ ਵੀ ਪੋਲਿੰਗ ਹੋਈ ਆ। ਸੋਨੀਪਤ ਜ਼ਿਲ੍ਹੇ ਦੇ ਵਿੱਚ 1 ਵਜੇ ਤੱਕ 33.64 ਪੋਲਿੰਗ ਹੋਈ ਆ, ਤੇ ਪਾਣੀਪਤ ਦੀ ਗੱਲ ਕਰੀਏ, ਇੱਥੇ 38.24। ਇਸ ਕਰਕੇ ਜੇ ਆਪਾਂ ਦੇਖੀਏ, ਅੰਬਾਲੇ ਦੇ ਵਿੱਚ 39.47, ਫਰੀਦਾਬਾਦ ਦੇ ਵਿੱਚ 1 ਵਜੇ ਤੱਕ 31.71, ਯਾਨੀ ਰੋਹਤਕ ਦੇ ਵਿੱਚ ਦੇਖੋਗੇ ਤਾਂ 36.19, ਕਲਾਨੌਰ ਦੇ ਵਿੱਚ ਸਭ ਤੋਂ ਜ਼ਿਆਦਾ 40.2। ਤਾਂ ਕੁੱਲ ਮਿਲਾ ਕੇ ਜੋ ਆਪਣਾ ਹਰਿਆਣੇ ਦਾ ਦੇਖਦੇ ਪਏ, ਗੁਆਂਢੀ ਸੂਬੇ ਦਾ ਟ੍ਰੈਂਡ ਹੈ, ਉਹ ਰਲਵਾਂ ਮਿਲਵਾਂ ਹੈ ਸਭ, ਰਲਵਾਂ ਮਿਲਵਾਂ, ਮਤਲਬ ਕਿਤੇ ਜ਼ਿਆਦਾ ਹੈ, ਕਿਤੇ ਘੱਟ ਹੈ, ਕਿਤੇ ਝੜਪ ਵੀ ਹੋ ਰਹੀ ਆ, ਕਿਤੇ ਕਹਿ ਲਓ ਕਿ ਭਾਈ ਆਮ ਤੌਰ ਤੇ ਜਿਵੇਂ ਸਧਾਰਨ ਤਰੀਕੇ ਦੇ ਨਾਲ VOTING ਹੁੰਦੀ ਹੈ, ਕਿਤੇ ਇਸ ਤਰ੍ਹਾਂ ਵੀ ਚੱਲ ਰਹੀ ਹੈ। ਸੋ ਰਲਵਾਂ ਮਿਲਵਾਂ ਟ੍ਰੈਂਡ ਹੈ ਜੀ। ਪਰ ਮੈਂ ਹਰਿਆਣੇ ਦੀ ਓਵਰਆਲ ਜੇ ਤੁਹਾਨੂੰ ਇੱਕ ਤਸਵੀਰ ਦੇਣੀ ਚਾਹਾਂ, ਮੇਰਾ ਜੇ ਪੁਆਇੰਟ ਆਫ ਵਿਊ ਤੁਸੀਂ ਸੁਣਨਾ ਚਾਹੋ ਤਾਂ ਇਸ ਮਤਲਬ ਕਿ ਤੁਸੀਂ ਸਾਰੇ ਪੋਲਿੰਗ ਟ੍ਰੈਂਡ ਨੂੰ ਦੇਖੋਗੇ ਤਾਂ ਮੇਰਾ ਮੰਨਣਾ ਇਹ ਆ ਕਿ ਅਸਲ ਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਕਹਿ ਲਓ ਕਿੰਨੀ ਮਜ਼ਬੂਤ ਹੋ ਕੇ ਨਿਕਲਦੀ ਹੈ, ਇਹ ਤੈਅ ਕਰਨਗੀਆਂ ਕੁਝ 25 ਕੁ ਸੀਟਾਂ। ਬਾਕੀ ਗੇਮ ਤਾਂ ਪੱਕੀ ਹੋਈ ਪਈ ਆ, ਭਾਜਪਾ ਨੇ ਜਿੰਨੀਆਂ ਲਿਜਾਣੀਆਂ ਜਾਂ ਮਤਲਬ ਕਿ ਕਾਂਗਰਸ ਨੇ ਜਿੰਨੀਆਂ ਲਿਜਾਣੀਆਂ, ਤਕਰੀਬਨ ਕਹਿ ਲਓ ਕਿ ਠੀਕ ਹੈ। ਕਾਂਗਰਸ ਲਗਭਗ ਕਹਿ ਲਓ ਕਿ ਮੇਰੀ ਨਜ਼ਰ ਦੇ ਵਿੱਚ 50 ਦੇ ਲਗਭਗ ਤਾਂ ਹੈ, 50 ਦੇ ਲਗਭਗ ਹੈ। ਪਰ 50 ਅਮਿਤ ਸ਼ਾਹ ਵਰਗੇ ਬੰਦੇ ਨਾਲ ਜਦੋਂ ਤੁਸੀਂ ਭਿੜਦੇ ਹੋ ਤਾਂ ਨਾਕਾਫੀ ਹੋ ਜਾਂਦੀਆਂ ਨੇ। ਕਿਉਂ? ਕਿਉਂਕਿ 46 ਤਾਂ ਉੱਥੇ ਚਾਹੀਦੀਆਂ ਨੇ ਸਰ, 46 ਤਾਂ ਚਾਹੀਦੀਆਂ ਨੇ ਸਰ। ਬਿਲਕੁਲ ਜਿੱਦਾਂ ਵਿਜੇ ਸਿੰਘ ਜੀ ਦਾ ਕਮੈਂਟ ਹੈ ਕਿ ਜੇ ਭਾਜਪਾ 30 ਟੱਚ ਕਰਦੀ ਆ, ਬਿਲਕੁਲ ਫਿਰ ਪਿਛਲੀ ਵਾਰ ਜਿਵੇਂ ਹੋਇਆ ਸੀਗਾ ਸਭ ਕੁਝ ਉਸ ਤਰ੍ਹਾਂ ਹੋ ਸਕਦਾ ਹੈ। ਪਰ ਭਾਜਪਾ ਇਸ ਵੇਲੇ 15 ਤੋਂ 20 ਲੈ ਜਾਵੇ ਤਾਂ ਬਹੁਤ ਵੱਡੀ ਗੱਲ ਹੈ ਸਰ, ਕਿਉਂਕਿ ਅਦਰਸ ਕੁਝ ਜਿੱਦਾਂ ਹੁਣ ਆਪਾਂ ਦੇਖਦੇ ਹਾਂ ਸਟੀਲ ਕਿੰਗ, ਜਿੰਦਲ ਦੀ ਮਾਤਾ ਜਾਂ ਕੁਝ ਐਸੇ ਚਿਹਰੇ ਹਨ ਜਿਹੜੇ ਕਿ ਇਹਨਾਂ ਦੋਨਾਂ ਧਿਰਾਂ ਤੋਂ ਹੀ ਅੱਗੇ ਆ। ਮਤਲਬ ਕਿ ਇਹ ਸਾਰੀਆਂ ਚੀਜ਼ਾਂ ਸੰਕੇਤ ਦਿੰਦੀਆਂ ਨੇ ਕਿ ਜਿਹੜੀਆਂ ਫਸੀਆਂ ਹੋਈਆਂ ਸੀਟਾਂ ਨੇ ਅਸਲ ਦੇ ਵਿੱਚ, ਬਿਲਕੁਲ ਗ੍ਰੈਪੀ ਜੀ, ਮੈਂ ਉਹੀ ਗੱਲ ਕਹਿ ਰਿਹਾ ਕਿ ਜਿਹੜੀਆਂ ਚਲੋ ਲਾ ਲਓ ਕਿ 20-25 ਸੀਟਾਂ ਹੀ ਲਾ ਲਓ, ਪਰ ਮੇਰਾ ਅੰਦਾਜ਼ਾ ਕਿ 20-25 ਤੋਂ ਸ਼ਾਇਦ ਇੱਕ ਦੋ ਵੱਧ ਜਾਂ ਘੱਟ ਹੋ ਸਕਦੀਆਂ। ਉਹ ਜਿਹੜੀਆਂ ਫਸੀਆਂ ਸੀਟਾਂ ਨੇ ਉਹਦੇ 'ਚ ਕਾਂਗਰਸ ਜਿਹੜੀ ਹੈ ਉਹ ਅੱਛਾ ਪ੍ਰਦਰਸ਼ਨ ਕਰ ਜਾਵੇ ਤੇ ਕਿਸੇ ਤਰੀਕੇ ਨਾਲ ਉਹ 55 ਤੋਂ 65 ਦੇ ਵਿਚਾਲੇ ਵਾਲੀ ਲਾਈਨ 'ਚ ਆ ਜਾਵੇ, ਫਿਰ ਕਾਂਗਰਸ ਨਹੀਂ ਹਿੱਲਦੀ, ਫਿਰ ਕਾਂਗਰਸ ਮਾਤ ਨਹੀਂ ਖਾਊਗੀ। ਤੇ ਫਿਰ ਉਲਟਾ ਕਹਿ ਲਓ ਕਿ ਜਿੱਦਾਂ ਆਪਾਂ ਦੇਖੀਏ ਤਾਂ ਅਮਿਤ ਸ਼ਾਹ ਤੇ ਜਾਂ ਇਹਨਾਂ ਦਾ ਕੁਨਬਾ ਉਹ ਖਿੱਲਰਦਾ ਨਜ਼ਰ ਆਊਗਾ। ਕਿਉਂ? ਕਿਉਂਕਿ ਸਾਰਿਆਂ ਨੇ ਫਿਰ ਭਾਂਡਾ ਭੰਨਣਾ ਹੈ ਖੱਟਰ ਤੇ, ਕਿ ਖੱਟਰ ਨੂੰ ਤੁਸੀਂ ਲਿਆ ਕੇ ਸਾਡੇ ਉੱਤੇ ਜਿਹੜਾ ਬਿਠਾ ਦਿੱਤਾ, ਖੱਟਰ ਨੇ ਬੇੜਾ ਗਰਕ ਕਰ ਦਿੱਤਾ। ਤੇ ਜੇ ਮੰਤਰੀ ਇਹਨਾਂ ਦੇ ਮੰਤਰੀ ਤਾਂ ਕਹਿੰਦੇ ਕਿ ਕੋਈ ਜਿੱਤਦਾ ਨਜ਼ਰ ਹੀ ਨਹੀਂ ਆ ਰਿਹਾ ਸਭ ਇਸ ਵੇਲੇ। ਮੰਤਰੀ ਤਾਂ ਹੋ ਸਕਦਾ ਕਿ ਬਈ ਮਤਲਬ ਕੋਈ ਇੱਕ ਅੱਧ ਜਿੱਤ ਜਾਵੇ, ਕੋਈ ਦੋ ਚਾਰ ਜਿੱਤ ਜਾਣ, ਬੋਹਣੀ ਹੋ ਜਾਵੇ ਮੰਤਰੀਆਂ, ਤਾਂ ਬਹੁਤ ਵੱਡੀ ਗੱਲ ਹੈ ਸਰ। ਤਾਂ ਉਹ ਸਾਰਾ ਜਿਹੜਾ ਭਾਂਡਾ ਭੱਜੇਗਾ ਨਾ ਸਰ, ਉਹ ਖੱਟਰ ਦੇ ਸਿਰ ਤੇ ਭੱਜੇਗਾ। ਤੇ ਖੱਟਰ ਨੇ ਹੀ ਭਾਜਪਾ ਦਾ ਜਾਂ ਆਰਐਸਐਸ ਦਾ ਜਿਹੜਾ ਉੱਥੇ ਕੀਤਾ ਹੋਇਆ ਕੰਮ ਸੀ ਉਹਦੇ ਤੇ ਪਾਣੀ ਫੇਰ ਦਿੱਤਾ, ਕਹਿ ਲਓ ਕਿ ਬਾਲਟੀਆਂ ਭਰ ਭਰ ਕੇ ਸਰ। ਸੋ ਬਿਲਕੁਲ ਕਾਹਲੋਂ ਸਾਹਿਬ, ਗੱਲ ਇਹ ਆ ਕਿ ਸੀਐਮ ਵੀ ਹਾਰ ਰਿਹਾ। ਹਾਂਜੀ ਹਾਂਜੀ, ਉਹੀ ਹੈ ਨਾ ਕਿ ਨਾਇਬ ਸੈਣੀ ਜਿਹੜਾ ਹੈ ਉਹ ਤੇ ਖੱਟਰ ਦਾ ਹੀ, ਉਹ ਵੀ ਖੱਟਰ ਦਾ ਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪਿਆਦਾ ਹੈ। ਖੱਟਰ ਦਾ ਪੀਏ ਵੀ ਰਿਹਾ, ਦੱਸਦੇ ਕਿ ਉਹ ਚਾਹ ਵੀ ਬਣਾਉਂਦਾ ਰਿਹਾ ਇਹਨਾਂ ਦੀ ਰਸੋਈ 'ਚ, ਖਾਣਾ ਵਾਣਾ ਵੀ ਬਣਾ ਲੈਂਦਾ ਸੀ ਅੱਛਾ, ਕਹਿੰਦੇ ਕਿ ਖਾਣਾ ਵੀ ਅੱਛਾ ਬਣਾਉਂਦਾ ਸੀਗਾ ਬਈ ਉਹ। ਤਾਂ ਗੱਲ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੱਸਦੀਆਂ ਪਈਆਂ ਕਿ ਜਦੋਂ ਭਾਜਪਾ ਦਾ ਉੱਥੇ ਬੈਂਡ ਵੱਜੇਗਾ, ਗੁਜਰਾਤ ਲੌਬੀ ਦੀਆਂ ਚੂਲਾਂ ਹਿੱਲਣੀਆਂ ਸਟਾਰਟ ਹੋ ਜਾਣਗੀਆਂ ਸਰ। ਨਾਲ ਦੀ ਨਾਲ ਤੁਸੀਂ ਦੇਖਣਾ ਕਿ ਆਰਐਸਐਸ ਸ਼ਾਇਦ ਹੋ ਸਕਦਾ ਕਿ ਵਸੁੰਧਰਾ ਰਾਜੇ ਸਿੰਧੀਆ ਜਾਂ ਇਹੋ ਜਿਹੇ ਚਿਹਰੇ ਨੂੰ ਉਭਾਰ ਦੇਵੇ। ਨਾਲ ਦੀ ਨਾਲ ਡਰਾਈਵਰ ਆਫ ਖੱਟਰ ਸਾਹਿਬ, ਬਿਲਕੁਲ ਮਾਲਵਾ ਬਲਾਕ ਜੀ, ਪਰ ਦੱਸਦੇ ਆ ਕਿ ਚਾਹ ਪਾਣੀ ਵੀ ਕਰ ਲੈਂਦਾ ਸੀਗਾ, ਟਾਈਪਿੰਗ ਵੀ ਕਰ ਲੈਂਦਾ ਹੁੰਦਾ ਸੀਗਾ। ਤਾਂ ਹਾਂ, ਬਿਲਕੁਲ ਵਿਜ ਸਾਹਿਬ ਦੀ ਵੀ ਸੀਟ ਖਤਰੇ 'ਚ ਹੈ। ਬਿਲਕੁਲ ਦਲਬੀਰ ਜੀ, ਬਿਲਕੁਲ ਬਿਲਕੁਲ ਵਿਜ ਸਾਹਿਬ ਵੀ ਫਸੇ ਹੋਏ ਆ, ਆਪਾਂ ਇਹ ਨਹੀਂ ਕਹਿ ਸਕਦੇ ਬਿਲਕੁਲ, ਪਰ ਖਤਰੇ 'ਚ ਹੈਗੇ ਆ। ਤਾਂ ਕੁੱਲ ਮਿਲਾ ਕੇ ਕਾਂਗਰਸ 60 ਤੋਂ ਪਾਰ ਜਾਣ ਦੀ ਸਥਿਤੀ 'ਚ ਹੈ। ਕਰਾਈ ਵਾਲਾ ਜੀ, ਬਿਲਕੁਲ ਅਸੀਂ ਵੀ ਕਹਿ ਰਹੇ ਹਾਂ, ਪਰ ਜਿਵੇਂ ਆਪਾਂ ਕੁਝ ਫਸਵੀਆਂ ਸੀਟਾਂ ਦਾ ਅੰਕਲਨ ਕਰਦੇ ਹਾਂ ਕਿ ਉਹ 50 ਤੋਂ 60 ਵਾਲੀ ਲਾਈਨ, ਜ਼ਰੂਰੀ ਨਹੀਂ ਕਿ 60 ਅਕ੍ਰੋਸ ਹੋ ਰਹੀ ਹੈ, ਤਾਂ ਹੋ ਸਕਦਾ 50 ਤੋਂ 55 ਵੀ ਰਹਿ ਜਾਣ। ਤਾਂ 46 ਤਾਂ ਉੱਥੇ ਚਾਹੀਦੇ ਆ। 46 ਤਾਂ ਕਹਿ ਲਓ ਕਿ ਤੁਹਾਡੇ ਵਾਸਤੇ ਇੱਕ ਲਾਈਨ ਹੈ ਕਿ ਉਹਨੂੰ ਕ੍ਰਾਸ ਕਰੋਗੇ ਤੇ ਸੱਤਾ ਤੱਕ ਪਹੁੰਚੋਗੇ। ਤਾਂ ਉਹ ਜਿਹੜੇ ਉੱਤੇ ਹੋਣਗੇ ਉਹੀ ਤੈਅ ਕਰਨਗੇ ਕਿ ਕਾਂਗਰਸ ਦੀ ਸਰਕਾਰ ਦਾ ਭਵਿੱਖ ਕੀ ਹੋਏਗਾ, ਕਿਉਂਕਿ ਸਰ haryana ਇੱਕ ਛੋਟਾ ਜਿਹਾ ਸਟੇਟ ਨਹੀਂ ਹੈ। ਹਰਿਆਣੇ ਦੀ ਆਪਣੀ, ਜਿਵੇਂ ਆਪਣੇ ਪੰਜਾਬੀਆਂ ਨੂੰ, ਮਤਲਬ ਕਿ ਪੰਜਾਬੀਆਂ ਦੇ ਕੋਲ ਕਿੰਨੀਆਂ ਕੁ ਸੀਟਾਂ 117 ਹੈ, ਤਾਂ ਲੋਕ ਸਭਾ ਦੀਆਂ 13। ਪਰ ਗੱਲ ਇਹ ਹੈ ਕਿ ਪੰਜਾਬ ਦੇ ਟ੍ਰੈਂਡ ਨੂੰ ਚੈੱਕ ਕੀਤਾ ਜਾਂਦਾ ਹਮੇਸ਼ਾ। ਤਾਂ ਹੁਣ ਇਹੀ haryana ਜਿਹੜਾ ਉਹ ਡਿਸਾਈਸਿਵ ਇਸ ਗੱਲੋਂ ਹੋਏਗਾ ਕਿਉਂਕਿ ਇੱਥੇ ਨਿਰੋਲ ਹਿੰਦੂਤਵ ਦੀ ਰਾਜਨੀਤੀ ਹੁੰਦੀ ਰਹੀ ਆ। ਉਹ ਮਤਲਬ ਕਿ ਜੋ ਕਹਿ ਲਓ ਕਿ ਗਾਂ ਬੈਲਟ ਆਪਾਂ ਕਹਿ ਦਿੰਨੇ ਆ, ਕੌ ਬੈਲਟ, ਖੱਟਰ ਸਾਹਿਬ, ਆਰਐਸਐਸ ਦੇ ਜਿਹੜੇ ਪ੍ਰਚਾਰਕ, ਉਹ ਜਿਸ ਤਰ੍ਹਾਂ ਉਹਨਾਂ ਨੇ ਸਰਕਾਰ ਚਲਾਈ ਹੈ, ਤਾਂ ਸਾਰਾ ਕੁਝ ਜਿਹੜਾ ਹੈ ਉਹ ਸਰ ਪ੍ਰਭਾਵਿਤ ਕਰੇਗਾ ਏਜੰਡੇ ਨੂੰ। ਤਾਂ ਮੈਂ ਜਿਵੇਂ ਕਹਿ ਰਿਹਾ ਕਿ ਇਹਦਾ ਇਫੈਕਟ ਇਕੱਲਾ ਖੱਟਰ ਤੇ ਨਹੀਂ ਪਏਗਾ, ਖੱਟਰ ਦੇ ਸਿਰ ਤੇ ਤਾਂ ਭਾਂਡਾ ਬਹੁਤ ਬੁਰੀ ਤਰ੍ਹਾਂ ਭੱਜਣਾ ਹੀ ਭੱਜਣਾ। ਤਾਂ ਦੂਸਰੇ ਪਾਸੇ ਜੇ ਆਪਾਂ ਦੇਖੀਏ ਤਾਂ ਮਸਲਾ ਜਿਹੜਾ ਖੜਾ ਹੋਏਗਾ ਉਹ ਹੋਏਗਾ ਅੰਦਰੂਨੀ ਪੋਲਿਟਿਕਸ ਦਾ। ਜਿੰਨੀ ਕੁ ਮੇਰੀ ਜਾਣਕਾਰੀ ਹੈ ਕਿ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਵੀ ਪਹਿਲਾਂ ਵਾਲੀ ਜਿਹੜੀ ਇਹਨਾਂ ਦੀ ਟਿਊਨਿੰਗ ਸੀਗੀ, ਉਹ ਇੰਨਾ ਜ਼ਿਆਦਾ ਕਹਿ ਲਓ ਕਿ ਉਹ ਨੇੜਤਾ ਵਾਲਾ ਭਾਵ ਨਹੀਂ ਹੈਗਾ, ਥੋੜਾ ਫਰਕ ਹੈ। ਸੋ ਇਸ ਕਰਕੇ ਬਹੁਤ ਮਹੱਤਵਪੂਰਨ ਹੈ ਹਰਿਆਣੇ ਦਾ ਰਿਜ਼ਲਟ ਸਾਹਿਬ। ਤਾਂ ਗੁਜਰਾਤ ਲੌਬੀ ਬਿਲਕੁਲ ਹਿੱਲ ਜਾਏਗੀ ਜਿਵੇਂ ਹੀ ਇਹ ਰਿਜ਼ਲਟ ਜੇ 60 ਤੋਂ ਪਾਰ ਜਾਏਗਾ। ਕਾਂਗਰਸ ਇੱਕੋ ਝਟਕੇ 'ਚ ਜੇ 55 ਤੋਂ 60 ਦੇ ਵਿਚਾਲੇ ਵੀ ਆ ਜਾਂਦੀ ਆ, ਤਾਂ ਇਸ ਦਾ ਮਤਲਬ ਇਹ ਆ ਕਿ ਜੋ ਭਕਾਨਾ ਹੈ ਜਗਾੜੂ ਚਾਣਕਿਆ ਦਾ ਜਾਂ ਨਰਿੰਦਰ ਮੋਦੀ ਦਾ, ਇਹ ਸਰ ਬਿਲਕੁਲ ਠੁੱਸ। ਝਾੜੂ ਇੱਕ ਸੀਟ ਦੀ ਸੰਭਾਵਨਾ ਰੱਖਦਾ ਸਰ ਜਗਾਧਰੀ ਦੀ, ਹੋਰ ਕੁਝ ਨਹੀਂ। ਉਹ ਵੋਟ ਕਟਵਾ ਕਿੱਥੇ ਕਿੱਥੇ ਸਾਬਤ ਹੁੰਦਾ ਬਾਅਦ ਚ ਪਤਾ ਲੱਗੇਗਾ।
ਹਾਂਜੀ ਸੱਤਾ ਪੱਟੀ ਜੀ, ਬਿਲਕੁਲ OBC ST vote ਜਿਹੜੀ ਹੈ, ਹਾਂਜੀ, 15 ਤੋਂ 18, ਹਾਂਜੀ, ਉਹੀ ਹੈ ਨਾ ਕਿ ਜੇ ਜਾਟ ਤੇ SC vote ਰਲੀ ਮਿਲੀ ਜਿਸ ਧਿਰ ਨੂੰ ਪੈਂਦੀ ਹੈ, ਜਿਹਦੀ ਕਿ ਕਾਂਗਰਸ ਐਤਕੀ ਜ਼ਿਆਦਾ ਕਹਿ ਲਓ ਕਿ ਦਾਅਵੇਦਾਰ ਨਜ਼ਰ ਆ ਰਹੀ ਹੈ, ਤਾਂ ਉੱਥੇ ਉਹੀ ਅੱਗੇ ਵੱਧ ਜਾਏਗਾ। ਵਿਨੇਸ਼ ਫੋਗਾਟ ਦੇਖੋ ਆਸਾਨ ਤੇ ਨਹੀਂ ਹੈ, ਵਿਨੇਸ਼ ਫੋਗਾਟ ਦਾ ਆਸਾਨ ਨਹੀਂ ਹੈ ਸਾਹਿਬ, ਮੇਰਾ ਮੰਨਣਾ ਆਸਾਨ ਨਹੀਂ ਹੈ ਵਿਨੇਸ਼ ਫੋਗਾਟ ਵਾਸਤੇ, ਪਰ ਗੱਲ ਇਹ ਆ ਕਿ ਸੀਟ ਕੱਢ ਸਕਦੀ ਹੈ ਵਿਨੇਸ਼ ਫੋਗਾਟ। 36 ਬਰਾਦਰੀ ਦਾ ਕਨਸੈਪਟ ਹੈ ਸਰ, ਸਾਹਿਬ ਕਹ ਲਓ ਜੀ, 36 ਬਰਾਦਰੀ ਦਾ ਨਾ ਉੱਥੇ ਇੱਕ ਕਨਸੈਪਟ ਹੈ ਜਿਹਦੇ ਵਿੱਚ ਸਾਰੇ ਹੀ ਆ ਜਾਂਦੇ ਆ, ਕਹਿ ਲਓ ਜਿਵੇਂ ਆਪਾਂ ਪੰਜਾਬੀਅਤ ਦਾ ਇੱਕ ਨਾਰਾ ਬੁਲੰਦ ਕਰਦੇ ਆ ਨਾ ਸਰ, ਇਦਾਂ ਹੀ ਆ ਜਾਂਦਾ, ਉਹਦੇ 'ਚ ਸਾਰੇ ਆ ਜਾਂਦੇ, ਸਾਰੇ ਸਮਾ ਜਾਂਦੇ। ਕਿਉਂਕਿ ਹਰਿਆਣੇ ਦਾ ਮੈਂ ਤੁਹਾਨੂੰ ਦੱਸਿਆ ਨਾ ਇੱਕ ਖਾਸਾ ਹੈ ਸਰ, ਇਹ ਕਹਿ ਲਓ ਕਿ ਇਹਨਾਂ ਦਾ ਜਿਹੜਾ ਖਾਪ ਪੰਚਾਇਤ ਸਿਸਟਮ ਆ ਉਹ ਉਦੋਂ ਤੋਂ ਆ ਜਦੋਂ ਤੋਂ ਕਹਿ ਲਓ ਕਿ CRPC, IPC ਇਹ ਨਹੀਂ ਸੀ ਬਣੀਆਂ, ਸਮਝਦੇ ਹੋ ਨਾ? ਤਾਂ ਇਹ ਨਿਯਮਾਂ ਦੇ ਹਿਸਾਬ ਨਾਲ ਪਹਿਲਾਂ ਵੀ ਚੱਲਦੇ ਰਹੇ ਆ। ਰਿਜ਼ਲਟ ਸਰ 8 ਨੂੰ ਹੈ, 8 ਨੂੰ ਰਿਜ਼ਲਟ ਹੈ, 8 ਨੂੰ ਪਤਾ ਲੱਗ ਜਾਏਗਾ ਕਿ ਜਗਾੜੂ ਚਾਣਕਿਆ ਕਿੱਥੇ ਕੁ ਖਲੋਂਦੇ ਆ। ਪਰ ਮੇਰਾ ਮੰਨਣਾ ਕਿ ਹਰਿਆਣੇ ਦਾ ਨਤੀਜਾ ਬਹੁਤ ਕੁਝ ਤੈਅ ਕਰੇਗਾ ਤੇ ਇੱਥੋਂ ਜੇ ਹਿੱਲ ਗਏ, ਜੰਮੂ ਕਸ਼ਮੀਰ 'ਚ ਤਾਂ ਸਪਸ਼ਟ ਬਹੁਮਤ ਮੈਨੂੰ ਨਹੀਂ ਲੱਗਦਾ ਕਿ ਭਾਜਪਾ ਨੂੰ ਮਿਲੇਗਾ, ਪਰ ਦੂਸਰੇ ਪਾਸੇ ਫਿਰ ਝਾਰਖੰਡ ਤੇ ਆ ਗਿਆ ਮਹਾਰਾਸ਼ਟਰ। ਮਹਾਰਾਸ਼ਟਰ 'ਚ ਤਾਂ ਗਰੰਟੀ ਹੈ ਸਾਹਿਬ, ਮਹਾਰਾਸ਼ਟਰ ਤਾਂ ਇਹਨਾਂ ਨੂੰ ਭਜਾ ਭਜਾ ਕੇ, ਜਿਵੇਂ ਆਪਾਂ ਕਹਿੰਦੇ ਨਾ ਭਜਾ ਭਜਾ ਕੇ ਕੁੱਟੇਗਾ। ਕੁੱਟਣ ਤੋਂ ਭਾਵ ਸਿਆਸੀ ਤੌਰ ਤੇ ਸਰ, ਅਦਰਵਾਈਜ਼ ਨਾ ਲੈ ਲੈਣਾ ਕਿਉਂਕਿ ਆਪਾਂ ਅਹਿੰਸਾਵਾਦੀ ਹਾਂ। ਤੋ ਇਸ ਕਰਕੇ ਬਿਲਕੁਲ ਅੰਮ੍ਰਿਤਪਾਲ ਜੀ, ਇਹ ਹਰਿਆਣੇ ਨੂੰ ਜਾਣਨ ਵਾਲਿਆਂ ਨੂੰ ਪਤਾ ਹੈ ਸਭ ਕਿ ਬਾਈ ਜੀ ਇਹਨਾਂ ਦਾ ਆਪਣਾ ਇੱਕ ਸਿਸਟਮ ਹੈ, ਸਮਾਜਿਕ ਸਿਸਟਮ ਹੈ, ਸਮਾਜਿਕ ਨਿਜ਼ਾਮ ਹੈ। ਤੋ ਬਾਈ ਹੁਣ ਹਰਿਆਣੇ ਦੀ ਜਿਹੜੀ ਪੋਲਿਟਿਕਸ ਆ ਉਹ ਤੈਅ ਕਰੇਗੀ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਮੇਰੀ ਇੱਕ ਗੱਲ ਯਾਦ ਰੱਖਣਾ, ਬਹੁਤ ਬੁਰੀ ਹੋਣ ਵਾਲੀ ਹੈ ਇਹਨਾਂ ਦੇ ਨਾਲ। ਜਿਵੇਂ ਸਿੰਗਲ ਡਿਜਿਟ 'ਚ ਸਿਮਟ ਗਏ ਲੋਕ ਸਭਾ 'ਚ, ਆਪਾਂ ਉਦੋਂ ਵੀ ਕਿਹਾ ਸੀਗਾ, ਆਪਾਂ ਉਸ ਵੇਲੇ ਵੀ ਕਿਹਾ ਸੀਗਾ ਕਿ ਮਹਾਰਾਸ਼ਟਰ ਦੇ ਵਿੱਚ ਤੇ ਮਾਂਜੇ ਜਾਣਗੇ। ਤਾਂ ਹੁਣ ਮਹਾਰਾਸ਼ਟਰ ਦੇ ਵਿੱਚ ਵਿਧਾਨ ਸਭਾ 'ਚ ਇਹਨਾਂ ਦੇ ਨਾਲ ਉਹ ਤੋਂ ਵੀ ਬੁਰੀ ਹੋਣ ਜਾ ਰਹੀ ਹੈ। ਉਹਦੇ ਕਈ ਕਾਰਨ ਨੇ ਸਰ। ਮਹਾਰਾਸ਼ਟਰ ਦੇ ਵਿੱਚੋਂ ਵੱਡੇ ਵੱਡੇ ਪ੍ਰੋਜੈਕਟ ਗੁਜਰਾਤ 'ਚ ਲੈ ਜਾਣਾ, ਉਹਨਾਂ ਦੀਆਂ ਪਾਰਟੀਆਂ, ਖੇਤਰੀ ਪਾਰਟੀਆਂ ਨੂੰ ਤੋੜ ਦੇਣਾ, ਸੋ ਇਹ ਸਾਰਾ ਕੁਝ ਹੈ। ਮਹਾਰਾਸ਼ਟਰ ਦੇ ਵਿੱਚ ਰਣਜੀਤ ਜੀ ਵੋਟਾਂ ਜਿਹੜੀਆਂ ਨੇ, ਕਹਿ ਲਓ ਨਵੰਬਰ ਦਸੰਬਰ 'ਚ ਜਦੋਂ ਆਪਣੀਆਂ ਜ਼ਿਮਨੀ ਚੋਣਾਂ ਹੋਣਗੀਆਂ ਨਾ, ਸਮਝ ਲਓ ਕਿ ਉੱਥੇ ਵੋਟਾਂ ਹੋਣਗੀਆਂ, ਇਹ ਪੱਕੀ ਗੱਲ ਹੈ। ਜਦੋਂ ਆਪਣੇ ਜ਼ਿਮਨੀ ਚੋਣਾਂ ਹੋਣਗੀਆਂ ਤਾਂ ਉਦੋਂ ਬਿਲਕੁਲ ਅਨਮੋਲ ਪੱਟੀ ਜੀ, ਮਹਾਰਾਸ਼ਟਰ ਦੇ ਵਿੱਚ ਤਾਂ ਤੁਸੀਂ ਦੇਖਿਓ ਉਹਨਾਂ ਦਾ ਹਾਲ ਕੀ ਕਰਦੇ ਹੋ। ਅਮਿਤ ਸ਼ਾਹ ਨੂੰ ਸਬਕ ਸਿਖਾਉਣਗੇ ਐਤਕੀ ਮਰਾਠੇ, ਬਹੁਤ ਦੁਖੀ ਨੇ। ਤੁਸੀਂ ਦੇਖੋ ਇਹਨਾਂ ਦੀ ਸਰਕਾਰ ਦੇ ਹੀ ਉਹ ਡਿਪਟੀ ਸਪੀਕਰ ਆ, ਉਹਨੇ 3 ਮੰਜ਼ਲਾ ਉਹ ਜੋ ਵਿਧਾਨ ਸਭਾ ਦੀ ਇਮਾਰਤ ਹੈ ਉੱਤੋਂ ਛਾਲ ਮਾਰ ਦਿੱਤੀ। ਉਹ ਕਹਿੰਦਾ ਛਾਲ ਮਾਰ ਕੇ ਮੈਂ ਮਰ ਜਾਊਂਗਾ। ਜੇ ਕਹਿਣ ਨੂੰ ਕੋਈ ਗੱਲ ਨਹੀਂ ਹੈ ਸੱਤਾ ਪੱਟੀ ਜੀ, ਤਾਂ ਮਹਾਰਾਸ਼ਟਰ ਕਹਿ ਲਓ ਕਿ ਆਖਰੀ, ਉਹ ਜਿਵੇਂ ਹਰਿਆਣੇ 'ਚ ਕਿੱਲੀ ਕਹਿ ਦਿੰਦੇ ਆਪਾਂ, ਕਹਿੰਦੇ ਆ ਨਾ ਕਿ ਆਖਰੀ ਕਿੱਲ, ਉੱਥੇ ਕਿੱਲੀ ਠੋਕਣਗੇ ਉਹ। ਹਰਿਆਣੇ ਵਾਲੇ ਜਿਵੇਂ ਕਹਿੰਦੇ ਨਾ ਕਿੱਲੀ, ਤਾਂ ਉਹ ਕਿੱਲੀ ਠੋਕਣਗੇ ਚੰਗੀ ਤਰ੍ਹਾਂ ਜਚਾ ਕੇ। ਇਹ ਗੱਲ ਤਾਂ ਮਤਲਬ ਕਿ ਪੂਰੀ ਗਰੰਟੀ ਸ਼ੁਦਾ ਹੈ ਕਿ ਮਹਾਰਾਸ਼ਟਰ ਦੇ ਵਿੱਚੋਂ ਪੱਤਾ ਸਾਫ਼ ਹੋ ਜਾਏਗਾ। ਔਰ ਉੱਤੋਂ ਬਿਹਾਰ ਦੇ ਵਿੱਚ ਤਿਕੜਮ ਤੇ ਬਥੇਰੀ ਚੱਲ ਰਹੀ ਹੈ, ਪੀਕੇ ਵੀ ਆ ਗਿਆ ਮੈਦਾਨ ਦੇ ਵਿੱਚ, ਪਰ ਬਿਹਾਰ ਦੇ ਵਿੱਚ ਮੈਂ ਸਮਝਦਾ ਕਿ ਬਿਲਕੁਲ ਜਾ ਕੇ ਗੇਮ ਪਲਟ ਸਕਦੀ ਹੈ ਜੇ ਕਾਂਗਰਸ ਤੇ ਲਾਲੂ ਕੇ ਤਗੜਾ ਖੇਡ ਗਏ। ਵੈਸੇ ਨਿਤਿਸ਼ ਵੀ ਖੇਲਾ ਕਰ ਸਕਦਾ। ਦਿੱਲੀ ਵਾਲਾ ਇਲੈਕਸ਼ਨ ਵੀ ਵਿੱਚ ਆ ਗਿਆ। ਅਰਵਿੰਦ ਕੇਜਰੀਵਾਲ ਮੈਨੂੰ ਲੱਗਦਾ ਕਿ ਇੱਥੇ ਜੇ ਕਿਤੇ ਕੋਈ ਇੱਧਰ ਉੱਧਰ ਛੜੱਪਾ ਨਾ ਮਾਰ ਜਾਵੇ, ਅਦਰਵਾਈਜ਼ ਦਿੱਲੀ 'ਚ ਵੀ ਇਹਨਾਂ ਦਾ ਕੰਮ ਜਿਹੜਾ ਟਾਈਟ ਹੀ ਆ। ਸੋ ਇਸ ਕਰਕੇ ਬਿਹਾਰ 'ਚ ਪੀਕੇ ਖੇਡ ਖਰਾਬ ਕਰੂਗਾ। ਹਾਂਜੀ ਅਨਮੋਲ ਜੀ, ਮੈਂ ਉਹੀ ਕਹਿ ਰਿਹਾ ਨਾ ਕਿ ਪੀਕੇ ਪੁਕੇ ਇਹ ਕੁਝ ਤਿਕੜਮਾਂ ਤੇ ਚਲਾ ਰਹੇ ਆ, ਤੇ ਪਰ ਗੱਲ ਇਹ ਆ ਕਿ haryana ਹੀ ਆਪਾਂ ਨੂੰ ਸਪਸ਼ਟ ਕਰ ਦਊਗਾ ਕਿ ਮੋਦੀ ਸਾਹਿਬ ਕਿੰਨੀ ਦੇਰ ਤੱਕ ਪ੍ਰਧਾਨ ਮੰਤਰੀ ਰਹਿਣਗੇ, ਕਿਉਂਕਿ ਆਰਐਸਐਸ ਇੱਥੇ ਹੀ ਕਹਿ ਲਓ ਕਿ ਆਪਣੇ ਪੱਤੇ ਜਿਹੜੇ ਆ ਖੋਲ ਦੇਵੇਗੀ। ਤਿਆਰੀ ਤਾਂ ਵੈਸੇ ਉਹ ਕਰ ਰਹੇ ਨੇ ਸਰ, ਤਿਆਰੀ ਉਹ ਕਰ ਰਹੇ ਨੇ। ਉਧਵ ਠਾਕਰੇ ਟੌਪ ਤੇ ਰਹੂ, ਮੇਰਾ ਵੀ ਮੰਨਣਾ ਹੈ ਸਰ। ਉਧਵ ਠਾਕਰੇ ਨੂੰ ਬਹੁਤ ਹਮਦਰਦੀ ਮਿਲੀ ਇਹਨਾਂ ਦਿਨਾਂ ਦੇ ਵਿੱਚ, ਬਹੁਤ ਬਹੁਤ ਹਮਦਰਦੀ ਮਿਲੀ ਹੈ ਸਰ। ਹਾਂਜੀ ਜਗਜੀਤ ਜੀ, ਕੱਲ ਡਿਪਟੀ ਸਪੀਕਰ ਨੇ ਜਿਹੜੀ ਛਾਲ ਮਾਰੀ ਹੈ ਨਾ, ਉਹ ਛਾਲ ਐਕਚੁਅਲ 'ਚ ਜਗਾੜੂ ਚਨੱਕਿਆ ਦੀ ਲੱਗ ਗਈ ਹੈ ਸਾਹਿਬ। ਛਾਲ ਸਮਝ ਲਓ ਕਿ ਆਪਾਂ ਜਿਵੇਂ ਕਹਿੰਦੇ ਨਾ ਛਾਲ ਚਕਾਤੀ ਯਾਰਾਂ ਦੀ, ਉਹ ਨਾ ਇੱਕ ਚਾਂਦੀ ਦੇ ਛੱਲੇ ਨੇ ਯਾਰ ਵੀਰੇ ਛਾਲ ਚਕਾਤੀ ਯਾਰਾਂ ਦੀ, ਉਹ ਗਾਣਾ ਪਤਾ ਨਹੀਂ ਕਿਹਦਾ ਸੀਗਾ। ਤੋ ਕਹਿਣ ਦਾ ਮਤਲਬ ਹੈ ਕਿ ਬਾਈ ਸ਼ਾਇਦ ਆਰਨੇ ਦਾ ਸੀਗਾ, ਆਰਨੇ ਦਾ ਚੇਤਾ ਆ ਗਿਆ ਮੈਨੂੰ। ਤਾਂ ਉਹ ਉਸੇ ਤਰ੍ਹਾਂ ਹੀ ਆ ਕਿ ਛਾਲ ਉਹਨੇ ਮਾਰੀ ਨਹੀਂ, ਛਾਲ ਇਹਨਾਂ ਦੀ ਬਿਲਕੁਲ ਚੁਕਾ ਦਿੱਤੀ ਹੈ। ਤੋ ਇਹ ਇਸ ਵੇਲੇ ਕਹਿ ਲਓ ਕਿ ਇਹਨਾਂ ਦਾ ਭਵਿੱਖ ਦਾਅ ਤੇ ਲੱਗਾ ਹੋਇਆ। haryana ਗਿਆ ਹੱਥੋਂ, ਜੰਮੂ ਕਸ਼ਮੀਰ ਦੀ ਉਮੀਦ ਨਹੀਂ ਹੈ, ਤੇ ਉਸ ਤੋਂ ਬਾਅਦ ਫੇਰ ਆ ਗਈ ਵਾਰੀ ਮਹਾਰਾਸ਼ਟਰ ਦੀ। ਝਾਰਖੰਡ ਲਗਭਗ 55-45 ਆ, ਉੱਥੇ ਵੀ ਇਹਨਾਂ ਦੀ ਹਾਰਨ ਦੀ ਉਮੀਦ ਹੈ, ਕਿਉਂਕਿ ਉੱਥੇ ਵੀ ਇਹਨਾਂ ਨੇ ਪਾਰਟੀ ਤੋੜੀ, ਆਦਿਵਾਸੀ ਮੁੱਖ ਮੰਤਰੀ ਨੂੰ ਇਹਨਾਂ ਨੇ ਚੱਕ ਕੇ ਅੰਦਰ ਸੁੱਟਿਆ। ਤਾਂ ਜਿੱਥੇ ਮਸਲਾ ਇਹ ਆ ਜਾਂਦਾ ਨਾ, ਜਿਵੇਂ ਆਪਣੇ ਇੱਥੇ ਆ ਜਾਂਦਾ ਕਿ ਯਾਰ ਜੋ ਮਰਜ਼ੀ ਹੋ ਜਾਵੇ, ਜੇ ਸਾਡੀ ਪੰਜਾਬੀ ਅਣਖ ਤੇ ਗੱਲ ਆ ਗਈ ਤੇ ਫਿਰ ਅਸੀਂ ਲੀਕ ਦੇ ਇੱਧਰ ਖਲੋਵਾਂਗੇ। ਤਾਂ ਉਹੀ ਕਹਿ ਲਓ ਕੰਮ ਹੋਇਆ ਪਿਆ ਮਹਾਰਾਸ਼ਟਰ ਦੇ ਵਿੱਚ, ਝਾਰਖੰਡ ਦੇ ਵਿੱਚ, ਤੇ ਹਰਿਆਣੇ ਵਾਲਿਆਂ ਨੇ ਵੀ ਲਾਂਗੜ ਖਿੱਚੀ ਆ ਕਿ ਜੋ ਮਰਜ਼ੀ ਹੋ ਜੇ, ਐਤਕੀ ਇਹਨਾਂ ਨੂੰ ਸਬਕ ਸਿਖਾਉਣਾ ਹੀ ਸਿਖਾਉਣਾ।